ਵਾਹਿਗੁਰੂ ਜੀ ਕੀ ਫਤਿਹ। ਦਲ ਭੰਜਨ ਗੁਰ ਸੂਰਮਾ, ਵੱਡ ਯੋਧਾ ਬਹੁ ਪਰ ਉਪਕਾਰੀ, ਅਰਜਨ ਕਾਇਆ ਪਲਟ ਕੈ, ਮੂਰਤ ਹਰਗੋਬਿੰਦ ਸਵਾਰੀ। ਕਿਸੇ ਸ਼ਖਸੀਅਤ ਵਿੱਚ, ਕਿਸੇ ਮਨੁੱਖ ਵਿੱਚ ਇੱਕ ਹੀ ਗੁਣ ਹੁੰਦੇ ਨੇ। ਜਾਂ ਤਾਂ ਉਹ ਮਨੁੱਖ ਪਰਉਪਕਾਰੀ ਹੁੰਦਾ ਆ, ਕੋਮਲ ਹਿਰਦੇ ਵਾਲੇ ਹੁੰਦੇ ਨੇ, ਜਾਂ ਫਿਰ ਉਹ ਮੈਦਾਨੇ ਜੰਗ ਵਿੱਚ ਯੂ- ਜੂਝਣ ਵਾਲੇ ਯੋਧੇ ਹੁੰਦੇ ਨੇ। ਪਰ ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਵਿੱਚ ਦੋਨੋਂ ਹੀ ਗੁਣ ਸਨ। ਜਿੱਥੇ ਉਹ ਕੋਮਲ ਹਿਰਦੇ ਦੇ ਮਾਲਕ ਸਨ, ਉੱਥੇ ਹੀ ਮਹਾਨ ਯੋਧੇ ਤੇ ਜੰਗਾਂ ਵਿੱਚ ਜਿੱਤ ਹਾਸਲ ਕਰਨ ਵਾਲੇ ਸਨ। ਜਦ ਗੁਰੂ ਅਰਜਨ ਸਾਹਿਬ ਪਾਤਸ਼ਾਹ ਜੀ ਦੀ ਸ਼ਹਾਦਤ ਹੋਈ ਤਾਂ ਗੁਰੂ ਹਰਗੋਬਿੰਦ ਸਾਹਿਬ ਨੇ ਸਿੱਖਾਂ ਨੂੰ ਸੰਬੋਧਿਤ ਕਰਦੇ ਹੋਏ ਵੰਗਾਰ ਕੇ ਆਖਿਆ ਕਿ ਸਿੱਖੋ, ਤੁਹਾਡਾ ਕਾਲਜਾ ਹੁਣੇ-ਹੁਣੇ ਤੱਤੀ ਤਵੀ ਤੇ ਰੜਿਆ ਹੈ, ਭਾਵ ਗੁਰੂ ਅਰਜਨ ਸਾਹਿਬ ਪਾਤਸ਼ਾਹ ਦੀ ਸ਼ਹਾਦਤ ਹੋਈ ਹੈ। ਹੁਣ ਅਸੀਂ ਸ਼ਾਂਤ ਚਿੱਤ ਰਹਿ ਕੇ ਸ਼ਹਾਦਤਾਂ ਨਹੀਂ ਪਾਉਣੀਆਂ, ਸਗੋਂ ਮੈਦਾਨੇ ਜੰਗ ਵਿੱਚ ਜ਼ਾਲਮ ਦੇ ਖਿਲਾਫ ਜੂਝਣਾ ਹੈ। ਤੁਸੀਂ ਹੁਣ ਰੁਮਾਲਿਆਂ, ਦੁਸ਼ਾਲਿਆਂ ਦੀ ਥਾਂ ਆਪਣੀਆਂ ਜਵਾਨੀਆਂ, ਘੋੜੇ ਅਤੇ ਵਧੀਆ ਸ਼ਸਤਰ ਭੇਟ ਕਰਨੇ ਨੇ, ਜਿਨ੍ਹਾਂ ਦੇ ਨਾਲ ਅਸੀਂ ਮੈਦਾਨੇ ਜੰਗ ਵਿੱਚ ਜੂਝ ਕੇ ਜ਼ਾਲਮ ਤੇ ਜ਼ੁਲਮ ਦਾ ਨਾਸ਼ ਕਰ ਸਕੀਏ। ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਅਕਾਲ ਤਖਤ ਸਾਹਿਬ ਦੀ ਸਿਰਜਣਾ ਕੀਤੀ, ਜਿੱਥੇ ਸੰਗਤਾਂ ਆਪਣੇ ਮੁਸ਼ਕਲਾਂ ਹੱਲ ਕਰਾਉਣ ਆਉਂਦੀਆਂ ਸੀ। ਉੱਥੇ ਹੀ ਭਾਈ ਨੱਥਾ ਜੀ ਤੇ ਭਾਈ ਅਬਦੁੱਲਾ ਜੀ ਅਤੇ ਹੋਰ ਢਾਡੀ ਆਪਣੀਆਂ ਢੱਡ ਅਤੇ ਸਰੰਗੀਆਂ ਦੇ ਵਿੱਚ ਪਰੋ ਕੇ ਇਤਿਹਾਸ ਤੇ ਵਾਰਾਂ ਗਾਉਂਦੇ ਸਨ। ਗੁਰੂ ਜੀ ਦੀ ਇੱਕ ਵੰਗਾਰ ਤੇ ਸਿੱਖਾਂ ਨੇ ਅਨੇਕਾਂ ਹੀ ਜਵਾਨੀਆਂ ਭੇਟ ਕਰ ਦਿੱਤੀਆਂ, ਪਰ ਅੱਜ ਸਾਡੀਆਂ ਜਵਾਨੀਆਂ ਕੁਰਾਹੇ ਪੈ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤਾਜ਼ੀਮ ਨੂਰ ਕੌਰ ਤੇ ਮੈਂ ਅੱਜ ਗੁਰਮਤਿ ਸਿਖਲਾਈ ਕੈਂਪ ਦੇ ਵਿੱਚ ਮੀਰੀ ਪੀਰੀ ਦੇ ਮਾਲਕ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ ਦੇ ਬਾਰੇ ਬੋਲਿਆ ਸੀ। ਆਪ ਜੀ ਇਹ ਵਿਚਾਰ ਸੁਣੋ ਅਤੇ ਆਪਣੇ ਵਿਚਾਰ ਦੱਸਿਓ ਕਿ ਤੁਹਾਨੂੰ ਸਾਰਿਆਂ ਨੂੰ ਕਿਵੇਂ ਦਾ ਲੱਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।